ਨਮਸਕਾਰ ਜੀ।
ਨਮਸਕਾਰ ਜੀ। ਕੌਣ ਹੋ ਤੁਸੀਂ?
ਮੈਂ ਇੱਥੋਂ ਹੀ ਹਾਂ ਜੀ, ਤੁਹਾਡੇ ਪਿੰਡੋਂ, ਉਹ ਪਰਲੇ ਪਾਸੇ ਰਹਿਣਾ।
ਹਾਂ, ਮੈਂ ਕੀ ਕਰਾਂ? ਕੰਮ ਦੱਸ ਕੀ ਐ?
ਅਸੀਂ ਨਾ ਜੀ ਦੋ ਕੁ ਬੰਦਿਆਂ ਨੇ ਇੱਕ ਕਮੇਟੀ ਬਣਾਈ ਆ।
ਬੱਲੇ ਵੇ ਤੇਰੇ! ਆ ਪੰਜ ਬੰਦਿਆਂ ਦੀ ਕਮੇਟੀ ਦਾ ਤਾਂ ਮੈਂ ਪਹਿਲਾਂ ਬਹੁਤ ਵਾਰੀ ਸੁਣਿਆ, ਆ ਦੋ ਮੈਂਬਰਾਂ ਦੀ ਕਮੇਟੀ ਤਾਂ ਮੈਂ ਅੱਜ ਤੇਰੇ ਕੋਲੋਂ ਪਹਿਲੀ ਵਾਰੀ ਸੁਣੀ ਐ।
ਤੁਸੀਂ ਚੱਕਰਾਂ 'ਚ ਨਾ ਪਾਓ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੀ 11,000 ਦੀ ਪਰਚੀ ਕੱਟ ਦਿਆਂ?
ਪਹਿਲਾਂ ਮੈਨੂੰ ਇਹ ਦੱਸ ਵੀ ਪਰਚੀ ਕੱਟਣੀ ਕਾਹਦੀ ਆ? ਤੂੰ ਕੀ ਕਰਦਾ ਫਿਰਦਾ ਐ?
ਅਸੀਂ ਨਾ ਜੀ ਸਾਰੀ ਕਮੇਟੀ।
ਚੁੱਪ ਕਰ ਜਾ ਵੇ। ਦੋ ਜਣਿਆਂ ਦੀ ਤਾਂ ਤੁਹਾਡੀ ਕਮੇਟੀ ਐ, ਸਾਰੀ ਕਮੇਟੀ ਕਿਹੜੀ ਐ?
ਆਹੋ ਜੀ, ਕਮੇਟੀ ਤਾਂ ਕਮੇਟੀ ਹੁੰਦੀ ਆ। ਅਸੀਂ ਨਾ ਸਭ ਨੇ ਰਲ ਕੇ ਇੱਕ ਫੈਸਲਾ ਕੀਤਾ ਹੈ ਵੀ ਆਪਣੇ ਪਿੰਡ ਦੇ ਵਿੱਚ ਇੱਕ ਡਿਸਪੈਂਸਰੀ ਖੋਲ੍ਹੀ ਜਾਵੇ ਤੇ ਜਿਹਦੇ ਵਿੱਚ ਲੋੜਵੰਦਾਂ ਦਾ ਮੁਫਤ ਇਲਾਜ ਕੀਤਾ ਜਾਵੇ, ਸਭ ਦਾ ਫਾਇਦਾ ਹੋ ਜਾਊਗਾ ਜੀ।
ਇਹ ਤਾਂ ਤੁਹਾਡੀ ਦੋ ਮੈਂਬਰਾਂ ਦੀ ਕਮੇਟੀ ਨੇ ਵਧੀਆ ਫੈਸਲਾ ਕੀਤਾ। ਬਾਕੀ ਸਾਰੇ ਪਿੰਡ ਦੇ ਵੀ ਰਾਜੀ ਆ?
ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਸਭ ਰਾਜੀ ਹੋ ਜਾਣਗੇ। ਮੈਂ ਤੁਹਾਡੀ 11,000 ਦੀ ਪਰਚੀ ਕੱਟ ਦਿਆਂ?
ਉਹ ਨਹੀਂ ਨਹੀਂ, ਜਦੋਂ ਤੁਸੀਂ ਉੱਥੇ ਕੰਮ ਸ਼ੁਰੂ ਕਰੋਗੇ ਨਾ, ਅਸੀਂ ਆਪਦਾ ਯੋਗਦਾਨ ਉੱਥੇ ਹੀ ਪਾ ਆਵਾਂਗੇ। ਨਾਲੇ ਹਾਂ, ਪਿੰਡ 'ਚ ਕਿੰਨੇ ਕੁ ਘਰਾਂ ਨੇ ਪਰਚੀਆਂ ਕਟਾ ਲੀਆਂ?
ਮੈਂ ਸਾਰੇ ਪਿੰਡ ਵਿੱਚ ਗੇੜਾ ਕੱਢਿਆ ਹੈ ਜੀ, ਹਜੇ ਤੱਕ ਨਾ ਮੇਥੋਂ 10 ਕੁ ਘਰਾਂ ਨੇ ਪਰਚੀਆਂ ਕਟਾਈਆਂ ਤੇ ਮੈਨੂੰ ਤਾਂ ਇਹ ਲੱਗਦਾ ਵੀ ਸਾਰੀ ਕਮੇਟੀ ਨੂੰ ਨਾਲ ਲੈ ਕੇ ਤੁਰਨਾ ਪਊਗਾ।
ਵੇ ਬਿਮਾਰੀਆ, ਦੋ ਤਾਂ ਜਾਣੇ ਹੋ ਤੁਸੀਂ। ਪਹਿਲਾਂ ਮੈਨੂੰ ਇਹ ਦੱਸ ਵੀ ਤੇਰਾ ਦੂਜਾ ਮੈਂਬਰ ਕਿਉਂ ਨਹੀਂ ਆਇਆ?
ਉਹ ਤਾਂ ਨਾ ਜੀ ਅੱਜ ਦਿਹਾੜੀ ਗਿਆ ਸੀ ਛਟੀਆਂ ਪੱਟਣ, ਕੱਲ੍ਹ ਤੋਂ ਅਸੀਂ ਦੋਵੇਂ ਹੀ ਆਵਾਂਗੇ।
ਸਾਡੇ ਘਰੇ ਤਾਂ ਭਲਾਂ ਦੀ ਨਾ ਹੀ ਆਇਓ।
ਕੀ ਗੱਲ ਜੀ, ਤੁਸੀਂ ਉੱਥੇ ਪਹੁੰਚਾ ਦੋਗੇ?
ਨਾ ਪੈਸੇ ਮਿਲਣ ਇੱਥੇ ਤੇ ਨਾ ਮਿਲਣ ਉੱਥੇ। ਚੱਲ ਸਾਡੇ ਘਰੋਂ ਭੱਜ ਜਾ, ਚੱਲ।
ਕੰਜੂਸ ਕਿਸੇ ਥਾਂ ਦੇ।